ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੜੂੰਦੀ ਦਾ ਇੱਕ ਰੋਕੋਂ ਪੱਤੀ ਦਾ ਦਰਵਾਜ਼ਾ, ਜਿਸ ਦੀ video ਬਣਾ ਰਹੇ ਹਾਂ ਅਸੀਂ, ਅਸੀਂ ਪੇਂਟ ਕੀਤਾ। ਦੇਖੋ, ਪੁਰਾਣੇ ਬਜ਼ੁਰਗਾਂ ਦਾ ਬਣਾਇਆ ਹੋਇਆ ਇਹ, ਤੇ ਇਹਨੂੰ ਸਾਂਭ ਕੇ ਰੱਖਿਆ ਹੋਇਆ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਇਹ, 1862 ਈਸਵੀ ਦਾ ਬਣਿਆ ਹੋਇਆ। ਦੇਖੋ ਕਿੰਨੀ ਸੋਹਣੀ ਇਮਾਰਤ ਆ, ਪਿੰਡ ਬੜੂੰਦੀ, ਰੋਕੋਂ ਪੱਤੀ। ਦੇਖੋ ਇਹਨੂੰ ਪੇਂਟ ਕੀਤਾ, ਕਿੰਨਾ ਸੋਹਣਾ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ ਇਹਦੇ ਤੇ ਖਾਸੀਅਤ, ਯਾਨੀ ਪੁਰਾਣੀਆਂ ਚੀਜ਼ਾਂ ਦਿਖਾਉਂਦੇ ਆ ਜਿਹੜੀਆਂ ਹੁਣ ਵਾਲੀ ਪਨੀਰੀ ਨੂੰ ਨਹੀਂ ਪਤਾ ਹੈਗੀਆਂ। ਆਹ ਦੇਖੋ ਜੀ, ਕਿੰਨਾ ਸੋਹਣੇ ਬਣੀਆਂ ਹੋਈਆਂ ਨੇ ਤਸਵੀਰਾਂ, ਯਾਨੀ ਸਾਰਾ ਕੁਛ ਲਿਖਿਆ ਹੋਇਆ ਵਾ, ਰਾਵਣ, ਲਛਮਣ, ਰਾਮਚੰਦਰ, ਹਨੂਮਾਨ, ਯਾਨੀ ਕੱਲੀ ਕੱਲੀ ਚੀਜ਼ ਬਣਾਈ ਹੋਈ ਆ। ਯਾਨੀ ਦੇਖੋ, ਯਾਨੀ ਸਾਂਭ ਕੇ ਰੱਖੀ ਹੋਈ ਆ, ਪੁਰਾਣੇ ਬਜ਼ੁਰਗਾਂ ਦੀ ਨਿਸ਼ਾਨੀ ਆ ਇਹ। ਤੇ ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ ਤੁਹਾਨੂੰ। ਆਹ ਦੇਖੋ, video ਸ਼ੇਅਰ ਕਰੀ ਚੱਲੋ, ਲਾਈਕ ਕਮੈਂਟ ਜ਼ਰੂਰ ਲਿਖਿਓ ਵੀ ਕਿਹੜੇ ਕਿਹੜੇ ਪਿੰਡ ਦਰਵਾਜ਼ੇ ਆ ਇਹ। ਆਹ ਦੇਖੋ ਜੀ, ਆਪਾਂ ਸਾਰਾ ਪੇਂਟ ਕੀਤਾ ਇਹ, ਤਿਆਰ ਕੀਤਾ ਪੂਰਾ ਦਰਵਾਜ਼ਾ। ਆਹ ਦੱਸੋ ਜੀ, ਪੂਰਾ ਵਧੀਆ ਯਾਨੀ ਤਿਆਰ ਕੀਤਾ ਇਹ। ਤੇ video ਜੇ ਵਧੀਆ ਲੱਗਿਆ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ।